ਠੀਕ ਠਾਕ ਹੋ ਸਾਰੇ? ਹੋਰ ਸੁਣਾਓ ਬਾਈ, ਸਿਹਤਾਂ ਤਬੀਅਤਾਂ ਠੀਕ ਨੇ? ਘਰ ਪਰਿਵਾਰ ਠੀਕ ਹੈ ਸਾਰੇ? ਬਾਈ ਬਹੁਤ ਟਾਈਮ ਬਾਅਦ live ਹੋਇਆਂਗੇ, ਚਲੋ ਅੱਜ ਕੁਝ ਗੱਲਾਂ ਬਾਤਾਂ ਕਰਦੇ ਆਂਗੇ ਹਨਾ। ਤੇ ਹੋਰ ਠੀਕ ਠਾਕ ਬਾਈ ਸਾਰੇ ਹਨਾ? ਬਾਈ ਜੀ ਕਿੱਥੋਂ ਕਿੱਥੋਂ ਜੁੜੇ ਹੋਏ ਹੋ ਬਾਈ, ਜਰੂਰ ਦੱਸਿਓ, ਕਮੈਂਟ ਕਰਿਓ। ਬਾਈ ਜੀ ਸਵਾਗਤ ਹੈ ਤੁਹਾਡਾ ਆਪਣੇ sukh13 production YouTube channel ਉੱਤੇ। ਹੋਰ ਸੁਣਾਓ ਬਾਬਿਓ, ਆਇਓ ਜੁੜ ਜਾਓ ਬਾਈ, ਸ਼ੇਅਰ ਕਰ ਦਿਓ live ਨੂੰ, ਕਰਾਂਗੇ ਬਾਈ ਕੁਝ ਖਾਸ ਗੱਲਾਂ, ਠੀਕ ਹੈ। ਐਂ ਵੀ ਵੀਰੇ ਕੁਝ ਗੱਲਾਂ ਹੁੰਦੀਆਂ ਨੇ ਜ਼ਰੂਰੀ ਕਰਨੀਆਂ ਜੋ ਨਹੀਂ ਹੋ ਪਾਉਂਦੀਆਂ, ਠੀਕ ਹੈ। ਕੁਝ ਖਾਸ ਗੱਲਾਂ ਕਰਾਂਗੇ, ਜੁੜ ਜਾਓ ਪਹਿਲਾਂ ਵੀਰ ਹਨਾ, ਸ਼ੇਅਰ ਕਰ ਦਿਓ ਦੱਬ ਕੇ, ਫਿਰ ਆਪਾਂ ਕਰਾਂਗੇ ਬਾਈ ਗੱਲਾਂ ਬਾਤਾਂ ਨਾ। ਹੋਰ ਸੁਣਾਓ ਠੀਕ ਠਾਕ? ਪਹਿਲਾਂ ਸਿਹਤਾਂ ਤਬੀਅਤਾਂ ਠੀਕ ਨੇ? ਬੂਟਾ ਸਿੰਘ ਜੀ ਆ ਗਏ, ਹੈਲੋ ਬ్రో, ਹੈਲੋ ਵੀਰੇ, ਹੈਲੋ, ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਬਾਈ? ਸਿਹਤਾਂ ਤਬੀਅਤਾਂ ਠੀਕ ਨੇ? ਘਰ ਪਰਿਵਾਰ ਸਾਰੇ ਠੀਕ ਠਾਕ ਮੇਰਾ ਵੀਰ? ਤੇ ਬਾਈ ਜੀ ਕਿੱਥੋਂ ਤੁਸੀਂ ਜੁੜੇ ਹੋਏ ਹੋ ਇਸ ਟਾਈਮ ਤੇ ਬਾਈ ਵੀਡੀਓ ਕਿਵੇਂ ਲੱਗ ਰਹੇ ਨੇ? ਬਹੁਤ ਟਾਈਮ ਬਾਅਦ ਬਾਈ ਜੀ live ਹੋਣ ਦਾ ਮੌਕਾ ਮਿਲਿਆ ਅੱਜ, ਮੈਂ ਕਿਹਾ ਚਲੋ ਅੱਜ ਕੁਝ ਗੱਲਾਂ ਬਾਤਾਂ ਕਰਦੇ ਆਂਗੇ ਵੀਰਾਂ ਨਾਲ। ਹੋਰ ਸੁਣਾਓ ਬਾਈ, ਕਿਵੇਂ ਹੋ ਸਾਰੇ? ਠੀਕ ਠਾਕ ਹੋ? ਸਿਹਤਾਂ ਤਬੀਅਤਾਂ ਠੀਕ ਨੇ ਬਾਈ ਸਾਰੇ ਵੀਰਾਂ ਦੀਆਂ ਨਾ? ਤੇ ਮੈਂ ਕਿਹਾ ਚਲੋ ਅੱਜ ਸੋਚਿਆ ਕਾਫੀ ਟਾਈਮ ਹੋ ਗਿਆ ਬਾਈ live ਨਹੀਂ ਹੋਏ, ਮੈਂ ਕਿਹਾ ਚਲੋ live ਹੋ ਕੇ ਕੁਝ ਗੱਲਾਂ ਬਾਤਾਂ ਕਰਦੇ ਹਾਂ ਹਨਾ, ਜਿਹੜੇ ਨਹੀਂ ਹੋ ਪਾਉਂਦੀਆਂ। ਵਧੀਆ ਬ੍ਰਦਰ, ਆਪਣਾ ਦੱਸੋ? ਠੀਕ ਹੈ ਬਾਈ, ਠੀਕ ਹੈ, ਵਧੀਆ। ਤੁਸੀਂ ਸੁਣਾਓ ਬਾਈ ਆਪਣਾ ਕੀ ਹਾਲ ਆ ਬ੍ਰਦਰ? ਹਰਮਨ ਵੀਰੇ ਵਧੀਆ ਵੀਰੇ, ਵਧੀਆ ਠੀਕ ਠਾਕ, ਤੁਸੀਂ ਸੁਣਾਓ ਕਿੱਦਾਂ ਹਾਲ ਚਾਲ? ਤੇ ਬਾਈ ਲਾਈਕ ਕਰ ਦਿਆ ਕਰੋ ਵੀਡੀਓ ਯਾਰ, ਲਾਈਕ ਸ਼ੇਅਰ ਨਹੀਂ ਕਰਦੇ ਹੈਗੇ ਤੇ ਬਾਈ ਮਤਲਬ ਉੱਥੇ ਨਾ ਸਬਸਕ੍ਰਾਈਬਰ ਵੱਧਦੇ ਨੇਗੇ ਨਾ। ਤੇ ਚਲੋ ਬਾਕੀ ਹਨਾ, ਬਾਕੀ ਐਂ ਵੀ ਤੁਹਾਨੂੰ ਵਧੀਆ ਲੱਗਣ ਤੇ ਹੁੰਦੇ ਆ। ਤੇ ਹੋਰ ਸੁਣਾਓ ਪਹਿਲਾਂ ਠੀਕ ਠਾਕ ਹੋ? ਤੇ ਬਾਈ ਕਿੱਥੋਂ ਕਿੱਥੋਂ ਇਸ ਟਾਈਮ ਤੁਸੀਂ ਜੁੜੇ ਹੋਏ ਹੋਗੇ, ਠੀਕ ਹੈ। ਫਿਰ ਹੁਣ ਤੁਹਾਡੇ ਵਾਸਤੇ ਆਪਾਂ ਕੁਛ live ਲੈ ਕੇ ਆਇਆ ਕਰਾਂਗੇ ਬਾਈ। ਵੀਡੀਓ ਜ਼ਿਆਦਾਤਰ ਵੀਰੇ ਪਾਈ ਨਹੀਂ ਜਾਂਦੀ, ਹੁਣ ਜਿੱਥੇ ਵੀ ਆਪਾਂ ਹੋਇਆ ਕਰਾਂਗੇ ਬਾਈ live ਹੀ ਪਾਇਆ ਕਰਾਂਗੇ ਜ਼ਿਆਦਾਤਰ, ਠੀਕ ਹੈ। ਕੀ ਹਾਲ ਆ ਵੀਰ? ਵਧੀਆ ਵੀਰੇ ਹਰਪ੍ਰੀਤ ਵੀਰੇ, ਤੁਸੀਂ ਸੁਣਾਓ ਕਿੱਦਾਂ ਹਾਲ ਚਾਲ? ਠੀਕ ਠਾਕ ਹੋ? ਆਵਾਜ਼ ਮੇਰੀ ਵਧੀਆ ਆ ਰਹੀ ਹੈ ਮੇਰਾ ਵੀਰ? ਕੀਮਤ ਸਿੰਘ ਦੁਬਈ ਤੋਂ, welcome ਹੋ ਗਿਆ ਵੀਰੇ ਦੁਬਈ ਵਾਲਿਆਂ ਵੀਰਾਂ ਨੂੰ। ਕੀ ਹਾਲ ਚਾਲ ਨੇ? ਠੀਕ ਠਾਕ ਹੋ ਮੇਰਾ ਵੀਰ ਸਾਰੇ? ਪਹਿਲਾਂ ਕਿਉਂਕਿ ਮੈਂ ਵੀ ਬਾਈ ਦੁਬਈ ਤੇ ਉੱਥੋਂ ਹੀ ਬਾਈ ਇਹ ਚੈਨਲ ਸ਼ੁਰੂ ਹੋਇਆ ਹੈਗਾ। ਤੇ ਬਾਈ ਠੀਕ ਠਾਕ ਹੋ ਸਾਰੇ ਹਨਾ? ਕੰਮ ਧੰਦਿਆਂ ਤੋਂ ਹੋ ਗਏ ਫ੍ਰੀ? ਬਾਈ ਕਹਿੰਦਾ ਗੁਰਦਾਸਪੁਰ ਤੋਂ ਆ ਹਰਮਨ ਖੈਰਾ, ਠੀਕ ਹੈ ਬਾਈ, thank you ਮੇਰਾ ਵੀਰ ਜੁੜਨ ਲਈ। ਕਤਰ ਤੋਂ ਬਾਈ ਹਰਪ੍ਰੀਤ, ਠੀਕ ਹੈ ਬਾਈ। ਹੋਰ ਸੁਣਾਓ ਬਾਈ, ਸਿਹਤਾਂ ਤਬੀਅਤਾਂ ਠੀਕ ਨੇ ਸਾਰੇ ਵੀਰਾਂ ਦੀਆਂ? ਸਭ ਤੋਂ ਪਹਿਲਾਂ ਮੇਰਾ ਲਾਈਕ ਤਾਂ ਕਮੈਂਟ ਆਉਂਦਾ ਬ੍ਰਦਰ ਤੁਹਾਡੀ ਹਰ ਵੀਡੀਓ ਤੋਂ। Thank you ਵੀਰੇ, thank you, ਬਹੁਤ ਬਹੁਤ ਸ਼ੁਕਰੀਆ ਮੇਰਾ ਵੀਰ ਸਪੋਰਟ ਕਰਨ ਲਈ, ਠੀਕ ਹੈ। ਤੁਹਾਡੇ ਭਰਾਵਾਂ ਦੇ ਉਹ ਧੀਆਂ ਆਪਾਂ ਹਨਾ, ਠੀਕ ਹੈ। ਕਿਉਂ ਇਕੱਲਾ ਬੰਦਾ ਬਾਈ ਕੁਛ ਨਹੀਂ ਕਰ ਸਕਦਾ ਹੁੰਦਾ, ਜਦੋਂ ਨਾਲ ਸਾਥ ਦੇਣ ਹਨਾ ਤਾਂ ਬਾਈ ਸਭ ਕੁਛ ਮਤਲਬ ਬਣ ਜਾਂਦਾ ਹੁੰਦਾ ਹੈਗਾ। ਤੇ ਤੁਸੀਂ ਕਿੱਥੋਂ ਵੀਰੇ ਬੂਟਾ ਸਿੰਘ ਜੀ, ਕਿਹੜੀ ਜਗ੍ਹਾ ਤੋਂ ਮੇਰਾ ਵੀਰ?
ਹਾਂਜੀ ਬ੍ਰਦਰ, ਆਵਾਜ਼ ਠੀਕ ਹੈ, ਸਹੀ ਹੈ। ਤੇ ਅੱਜ ਬਈ ਕੁਛ ਖਾਸ ਜਿਹੀਆਂ ਗੱਲਾਂ ਕਰਨੀਆਂ ਨੇਗੀਆਂ, ਤੇ ਜੇ ਕੋਈ ਤੁਹਾਡੇ ਮਨ 'ਚ ਵੀ ਡਾਊਟ ਹੋਇਆ ਨਾ, ਕੋਈ ਗੱਲ ਪੁੱਛਣੀ ਤਾਂ ਬਾਈ ਪੁੱਛ ਸਕਦੇ ਹੋ, ਹਨਾ। ਤੇ ਹਾਂਜੀ ਬ੍ਰਦਰ, ਮੈਂ ਵਨ ਡੇ ਡਿਊਟੀ ਸ੍ਰੀਨਗਰ ਤੋਂ। ਅੱਛਾ ਅੱਛਾ, ਠੀਕ ਹੈ ਬਾਈ। ਤੇ ਬਈ ਅੱਜ ਸਪੈਸ਼ਲ ਜੀ ਗੱਲਾਂ ਇਹੀ ਕਰਨੀਆਂ ਨੇ ਵੀ ਮਤਲਬ ਪਹਿਲਾਂ ਤਾਂ ਬਹੁਤ ਵੀਰ ਬਈ ਗੱਲ ਇੱਕੋ ਹੀ ਹੁੰਦੀ ਆ ਜ਼ਿਆਦਾਤਰ, ਕਿਉਂ ਦੇਖੋ ਸਾਰੇ ਵੀਰ ਮਤਲਬ ਯਾਰ ਅਮੀਰ ਤਾਂ ਨਹੀਂ ਹੁੰਦੇ ਹੈਗੇ, ਹਨਾ, ਠੀਕ ਹੈ, ਮਤਲਬ ਮਿਡਲ ਕਲਾਸ ਹੀ ਹੁੰਦੇ ਆ ਜ਼ਿਆਦਾਤਰ ਤਾਂ। ਮਤਲਬ ਕਹਿਣ ਦਾ ਮਤਲਬ ਵੀ ਚੱਲਣ ਮੇਲ ਦੇ ਵਿੱਚ ਜ਼ਿਆਦਾ ਆਪਾਂ ਨਾ ਪੈਸੇ ਖਰਚ ਸਕਦੇ ਹੈਗੇ, ਸਹੀ ਆ। ਤੇ ਮਤਲਬ ਐ ਮੰਨ ਕੇ ਚੱਲੋ ਵੀਰੇ 70-75% ਵੀਰ ਇੱਦਾਂ ਦੇ ਨੇ ਆਪਣੇ ਕੋਲ ਵੀ ਜਿਹੜੇ ਇੱਕੋ ਹੀ ਗੱਲ ਕਹਿੰਦੇ ਨੇ ਬਾਈ ਲੋਨ ਹੋ ਜਾਊਗਾ ਨਾ। ਵੈਸੇ ਮੈਂ ਫਿਰੋਜ਼ਪੁਰ ਤੋਂ। ਠੀਕ ਹੈ ਵੀਰੇ। ਜ਼ਿਆਦਾਤਰ ਤਾਂ ਬਾਈ ਇਹੀ ਕੁਐਸਚਨ ਆਉਂਦਾ ਗਾ ਵੀਰੇ, ਲੋਨ ਕਰਵਾਉਣਾ, ਲੋਨ ਹੋ ਜਾਊਗਾ? ਜਿਵੇਂ ਬਈ ਹੁਣ alto ਲੈਣੀ ਆ ਬਈ 70,000 ਦੀ, ਹੈ ਨਾ, ਲੋਨ ਹੋ ਜੂ? ਬਸ ਵੀਰੇ ਆਹੀ ਗੱਲ ਹੁੰਦੀ ਆ। ਮੈਂ ਦੱਸਣਾ ਚਾਹੁੰਦਾ ਵੀਰੇ ਯਾਰ, ਜਿਹੜਾ ਲੋਨ ਹੁੰਦਾ ਗਾ 10 ਮਾਡਲ ਤੋਂ ਬਾਈ ਜੀ ਉੱਪਰ ਉੱਪਰ ਗੱਡੀਆਂ ਤੋਂ ਹੁੰਦਾ ਗਾ, ਸਹੀ ਆ। ਕਿਉਂਕਿ ਵੀਰੇ ਮੈਨੂੰ ਐ ਮੰਨ ਕੇ ਚੱਲੋ 90% ਫੋਨ ਆਉਂਦੇ ਨੇ ਇਕੱਲਾ ਲੋਨ 'ਤੇ ਵੀ ਭਾਈ alto ਲੈਣੀ ਆ ਅਸੀਂ 70-80 ਹਜ਼ਾਰ ਵਾਲੀ, ਲੋਨ 'ਤੇ ਹੋ ਜੂਗੀ, ਹੈ ਨਾ। ਪਰ ਵੀਰੇ ਮੈਂ ਕਹਿਣਾ ਚਾਹੁੰਦਾ ਵੀ ਜਿਹੜਾ ਲੋਨ ਹੈਗਾ ਉਹ ਆਪਣਾ 10 ਮਾਡਲ ਤੋਂ ਉੱਪਰ ਹੁੰਦਾ ਗਾ। ਜੇ ਕੋਈ ਵੀਰ ਮਤਲਬ ਉਹ 'ਤੇ ਕਰ ਰਿਹਾ ਹੈਗਾ, ਲੋਨ ਕਰ ਰਿਹਾ ਤੁਹਾਡੇ ਉਹ ਗੱਡੀ 'ਤੇ, 9 ਮਾਡਲ 'ਤੇ ਕਰ ਰਿਹਾ, 8 ਮਾਡਲ 'ਤੇ ਕਰ ਰਿਹਾ, ਉਹ ਤੁਹਾਡਾ ਇੰਟਰਸਟ ਵਿਆਜ ਵੱਧ ਲੈ ਰਿਹਾ ਹੋਊਗਾ, ਠੀਕ ਹੈ। ਇਹ ਗੱਲ ਮੈਂ ਤੁਹਾਨੂੰ ਜ਼ਰੂਰ ਦੱਸੂੰਗਾ। ਵੈਸੇ ਅਦਰਵਾਈਜ਼ ਜਿਹੜੀਆਂ ਪ੍ਰਾਈਵੇਟ ਬੈਂਕਾਂ ਨੇ ਜਾਂ ਸਰਕਾਰੀ ਬੈਂਕਾਂ ਨੇ ਵੀਰੇ, ਉਹ ਮਤਲਬ ਜਿਹੜਾ ਲੋਨ ਕਰਦੀਆਂ ਨੇ ਉਹ 10 ਮਾਡਲ ਤੋਂ ਉੱਪਰ ਉੱਪਰ ਹੀ ਕਰਦੀਆਂ ਨੇਗੀਆਂ। ਤਾਂ ਮੇਰਾ ਵੀਰ ਜੇ ਤੁਹਾਡੇ ਕੋਲ 70-80 ਹਜ਼ਾਰ ਰੁਪਏ ਹੈਗਾ ਤਾਂ ਵੀਰ ਬਣ ਕੇ ਤਾਂ ਹੀ ਵੀਰੇ ਗੱਡੀ 'ਤੇ ਪੈਸਾ ਲਾਓ, ਅਦਰਵਾਈਜ਼ ਵੀਰੇ ਲੋਨ 'ਤੇ ਗੱਡੀ ਲੈਣ ਦਾ ਕੋਈ ਫਾਇਦਾ ਨਹੀਂ। ਕਿਉਂਕਿ ਜੇ ਵੀਰੇ 70,000 ਦੀ ਗੱਡੀ ਆ ਬਾਈ, ਤੁਹਾਨੂੰ ਐ ਨਹੀਂ ਪਤਾ ਉਹ 1,20,000 ਦੇ ਕੇ ਰਹਿਣਾ ਉਹ ਛੱਡਣੀ ਪੈ ਜਾਏ, ਨਹੀਂ ਪਤਾ 1,30,000 ਮਤਲਬ ਪੈ ਜਾਏ, ਡਬਲ ਵੀਰੇ ਵਿਆਜ ਭਰਨਾ ਪੈ ਜਾਣਾ ਉਹਦਾ, ਠੀਕ ਹੈ। ਉਹਦਾ ਕੀ ਫਾਇਦਾ ਵੀਰੇ 4% 'ਤੇ ਲੋਨ 'ਤੇ ਦਿੱਤੀ ਜਾਈ, ਹੈ ਨਾ, ਠੀਕ ਹੈ। 4 ਰੁਪਿਆਂ ਨੂੰ ਵੀ ਵੀਰੇ ਮਤਲਬ ਬਹੁਤ ਜ਼ਿਆਦਾ ਮਹਿੰਗਾ ਹੁੰਦਾ, ਕਿਉਂ ਤੁਹਾਨੂੰ ਵੀ ਪਤਾ ਵੀਰੇ ਮਾਰਕੀਟ ਦੇ ਵਿੱਚ ਜਾਂ ਆਪਾਂ ਕਿਸੇ ਤੋਂ ਉੱਦਾਂ ਵੀ ਵੀਰੇ ਪੈਸੇ ਪੂਸੇ ਲੈਂਦੇ ਹੈਗੇ ਤਾਂ 1 ਰੁਪਈਆ, 1.5 ਰੁਪਈਆ ਜਾਂ 2 ਰੁਪਏ ਇੱਦਾਂ ਮਤਲਬ ਵਿਆਜ ਪੈਂਦਾ ਹੈਗਾ, ਠੀਕ ਹੈ। ਤਾਂ ਬਾਈ 3-3 4-4 ਰੁਪਏ ਬਾਈ ਮਹਿੰਗੇ ਪੈ ਜਾਂਦਾ ਫਿਰ, ਉਹਦੇ ਲਈ ਚੰਗੀ ਗੱਲ ਨਹੀਂ ਨਾ ਵੀਰੇ, ਜਿਹੜੀ ਮਤਲਬ ਚਲੋ ਘੱਟ ਪੈਸਾ ਆਪਾਂ ਲਾਉਂਦੇ ਹੈਗੇ ਨਾ, ਠੀਕ ਹੈ। ਤਾਂ ਮੇਰਾ ਬਸ ਇੱਕੋ ਹੀ ਰਿਕੁਐਸਟ ਆ ਵੀਰੇ, ਜੇ ਆਪਾਂ ਕੋਈ ਗੱਡੀ ਲੈਂਦੇ ਹਾਂ ਛੋਟੀ ਤਾਂ ਵੀਰੇ ਕੈਸ਼ ਹੀ ਚੱਕੋ ਇਹਨੂੰ ਮੇਰਾ ਵੀਰ, ਹੈ ਨਾ। ਜੇ ਕੋਈ ਆਪਾਂ ਵੱਡੀ ਗੱਡੀ ਵੀ ਲੈਂਦੇ ਹੈਗੇ ਤਾਂ ਬਾਈ ਜੀ ਵੱਧ ਤੋਂ ਵੱਧ ਡਾਊਨ ਪੇਮੈਂਟ ਕਰੋ, ਕਿਉਂਕਿ ਬਾਈ ਜੀ ਜਿਹੜਾ ਕਿਸ਼ਤਾਂ ਨੇ ਉਹ ਤੁਸੀਂ ਓ ਭਰਨੀਆਂ ਨੇ, ਤੇ ਜਿੰਨੀਆਂ ਕਿਸ਼ਤਾਂ ਵਧਣਗੀਆਂ ਬਾਈ ਉਹਦੇ ਹਿਸਾਬ ਨਾਲ ਓਨਾ ਵਿਆਜ ਵੀ ਵਧੂਗਾ। ਬਾਈ ਜੀ ਕੋਈ ਜੈਨ LXI ਕਾਰ ਹੈ ਪਾਸਿੰਗ ਵਾਲੀ? ਨਹੀਂ ਬਾਈ ਯਾਰ, ਜੈਨ ਬਹੁਤ ਘੱਟ ਆ ਰਹੀ ਹੈ ਮਾਰਕੀਟ ਦੇ ਵਿੱਚ, ਸੇਲ ਨਹੀਂ ਹੋ ਰਹੀ ਹੈਗੀ, ਮਤਲਬ ਰੀਸੇਲ ਵੈਲਿਊ ਮਤਲਬ ਕਰ ਨਹੀਂ ਰਹੇ ਲੋਕ, ਹਨਾ। ਤੇ ਐਂ ਵੀ ਮਾਰਕੀਟ ਤਾਂ ਬਹੁਤ ਵਧੀਆ ਗੱਡੀ ਹੈਗੀ, ਮਾੜੀ ਗੱਡੀ ਨਹੀਂ ਹੈਗੀ, ਪਰ ਐਂ ਵੀ ਉਹਨੂੰ ਦੁਬਾਰੇ ਸੇਲ ਨਹੀਂ ਕਰ ਰਿਹਾ ਹੈਗਾ।
ਤੇ ਮੈਂ ਗੱਲ ਇਹੀ ਕਰ ਰਿਹਾ ਸੀ ਵੀਰੇ, ਆਪਾਂ ਜੇ ਛੋਟੀ ਮੋਟੀ ਗੱਡੀ ਲੈਣਾ ਵੀਰ ਬਣ ਕੇ ਯਾਰ, ਉਹਨੂੰ ਤੁਸੀਂ ਕੈਸ਼ ਹੀ ਚੱਕੋ, ਲੋਨ ਵਾਲਾ ਸਿਸਟਮ ਨਾ ਕਰੋ, ਕਿਸ਼ਤਾਂ ਵਾਲਾ ਸਿਸਟਮ ਨਾ ਕਰੋ, ਕਿਉਂਕਿ ਬਾਈ ਜੀ ਤੁਹਾਨੂੰ ਡੂਢੀ ਰਕਮ ਦੇ ਕੇ ਗੱਡੀ ਛੁਡਾਉਣੀ ਪੈ ਜਾਣੀ ਆ, ਠੀਕ ਹੈ ਜੀ। ਜੇ 70,000 ਦੀ ਗੱਡੀ ਆ ਤਾਂ ਬਾਈ ਐਂ ਨਹੀਂ ਪਤਾ ਵੀ 1,20,000 ਦੇ ਕੇ ਖੜਾ ਤੁਹਾਡੇ, ਹੈ ਨਾ। ਤੇ ਦੂਸਰੀ ਗੱਲ ਕਹਿ ਰਿਹਾ ਸੀ, ਜੇ ਕੋਈ ਬਾਈ ਵੱਡੀ ਗੱਡੀ ਆਪਾਂ ਲੈਂਦੇ ਹੈਗੇ 3-4 ਲੱਖ ਰੁਪਏ ਵਾਲੀ, ਠੀਕ ਹੈ, ਤੇ ਐਂ ਮੰਨ ਕੇ ਚੱਲੋ ਵੀ ਜੇ ਲੱਖ ਰੁਪਏ ਭਰ ਕੇ ਵੀ ਆਪਾਂ 3 ਕੁ ਲੱਖ ਦਾ ਲੋਨ ਕਰਾਉਣੇ ਆ, ਤਾਂ ਬਾਈ ਜੀ ਵੱਧ ਤੋਂ ਵੱਧ ਡਾਊਨ ਪੇਮੈਂਟ ਕਰੋ। ਵੀ ਜੇ 4 ਲੱਖ ਦੀ ਗੱਡੀ ਆ ਬਾਈ, ਘੱਟੋ ਘੱਟ ਬਈ 2 ਜਾਂ 2.5 ਲੱਖ ਰੁਪਏ ਤੁਸੀਂ ਡਾਊਨ ਪੇਮੈਂਟ ਕਰੋ, ਤਾਂ ਲੋਨ ਕਰਾਉਣ ਦਾ ਫਾਇਦਾ ਬਾਈ, ਠੀਕ ਹੈ। ਆਪਾਂ ਸੋਚ ਲੈਂਦੇ ਬਾਈ 40-50 ਹਜ਼ਾਰ ਰੁਪਇਆ ਦੇ ਕੇ ਆਪਾਂ ਨੂੰ ਗੱਡੀ ਮਿਲ ਜੂਗੀ, ਤੇ ਬਾਈ ਜੀ ਵਿਆਜ ਵੀ ਤਾਂ ਬਾਈ ਤੁਸੀਂ ਭਰਨਾ, ਕਿਸ਼ਤਾਂ ਵੀ ਤੁਸੀਂ ਭਰਨੀਆਂ ਮੇਰਾ ਵੀਰ, ਹੈ ਨਾ। ਤਾਂ ਬਾਈ ਇਹ ਮੇਰਾ ਫਰਜ਼ ਬਣਦਾ ਤੁਹਾਨੂੰ ਦੱਸਣ ਦਾ ਵੀ ਲੋਨ 'ਚ ਫਾਇਦਾ ਹੈ ਨਹੀਂ ਗਾ ਮੇਰਾ ਵੀਰ। ਜੇ ਲੋਨ 'ਚ ਫਾਇਦਾ ਵੀ ਤੇ ਵੱਧ ਤੋਂ ਵੱਧ ਵੀਰੇ ਡਾਊਨ ਪੇਮੈਂਟ ਭਰੋ ਮੇਰਾ ਵੀਰ, ਹੈ ਨਾ।
ਫਿਲਟਰ।
ਫਿਰ ਮਰੂਤੀ ਪਾਸਿੰਗ ਵਾਲੀ ਮਰੂਤੀ ਵੀਰੇ ਮਿਲ ਜੂ ਮੇਰਾ ਵੀਰ, ਹਨਾ। ਹੁਣੀ ਥੋੜ੍ਹੇ ਦਿਨ ਹੋਏ ਵੀਰੇ, ਅਸੀਂ ਮਤਲਬ ਜਿੱਦੇ ਆ ਪਹਿਲੀ ਛੁੱਟੀ ਸੀ ਵੀਰੇ ਸੰਡੇ ਦੀ ਮਤਲਬ ਨਾ, ਉਦੋਂ ਬਾਅਦ ਦੂਜੀ ਛੁੱਟੀ ਦੀ ਉਹਦੇ ਬਈ ਗੱਡੀ ਸੇਲ ਕਰੀ ਤੀ ਪਾਸਿੰਗ ਵਾਲੀ, ਠੀਕ ਹੈ, 5000 ਬਿਆਨਾ ਕਰਕੇ ਦੀ, ਮਤਲਬ ਕੱਲ੍ਹ ਵੀਰੇ ਲੈ ਗਏ ਵੀਰ ਉਹ, ਹਨਾ, ਪਾਸਿੰਗ ਵਾਲੀ ਸੀਗੀ, ਠੀਕ ਹੈ। ਐ ਮਤਲਬ ਆ ਜਾਂਦੀ ਹੁੰਦੀ ਹੈ ਵੀਰੇ, ਹਨਾ, ਮਰੂਤੀ, ਕੋਈ ਐਡੀ ਗੱਲਬਾਤ ਨਹੀਂ ਹੈਗੀ। ਬ੍ਰਦਰ ਮੈਨੂੰ ਸਸਤੀ ਕਾਰ ਦੀਆਂ ਦੋ ਡਰਾਈਵਿੰਗ ਸਿੱਖਣ ਲਈ। ਅੱਛਾ ਬਾਈ ਠੀਕ ਹੈ, ਕੋਈ ਨਹੀਂ ਵੀਰੇ, ਦੇ ਦਾਂਗੇ ਮੇਰਾ ਵੀਰ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ। ਤੇ ਵੀਰੇ ਜੇ ਸਿੱਖਣ ਵਾਸਤੇ ਲੈਣੀ ਆ ਵੀ ਜਦੋਂ ਵੀ ਜੇ ਪਾਵਰ 'ਚ ਲੈਣੀ ਆ ਗੱਡੀ ਤਾਂ ਫਿਰ alto ਹੀ ਆ, ਜੇ ਮਤਲਬ ਵਿਦਆਊਟ ਪਾਵਰ 'ਚ ਲੈਣੀ ਫਿਰ ਤਾਂ ਮਰੂਤੀ ਆ, ਦੋ ਹੀ ਗੱਡੀਆਂ ਨੇਗੀਆਂ ਮੇਰਾ ਵੀਰ, ਹਨਾ, ਸਿੱਖਣ 'ਚ ਤਾਂ, ਠੀਕ ਹੈ। ਜੇ ਐ ਸਵਿਫਟ 'ਤੇ ਸਿੱਖ ਲਓ ਤਾਂ ਬਾਹਲੀ ਵਧੀਆ ਗੱਲ ਆ। ਵੈਸੇ ਤਾਂ ਜ਼ਿਆਦਾਤਰ ਤਾਂ ਮਰੂਤੀ ਪ੍ਰੈਫਰ ਕਰਦੇ ਆ ਵੀਰੇ ਯਾਰ, ਕਿਤੇ ਲੱਗ ਵੀ ਜਾਊਗਾ ਤਾਂ ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈਗੀ ਨਾ, ਠੀਕ ਹੈ। ਉਹਨੂੰ ਨਾਲੇ ਕੁਛ ਹੁੰਦਾ ਵੀ ਨਹੀਂ ਉਹਦੇ ਵੀਰੇ, ਮਤਲਬ ਜਿਹੜੀ ਰਿਪੇਅਰ ਆ, ਰਿਪੇਅਰ ਵੀ ਕੁਛ ਨਹੀਂ ਹੈਗੀ, ਠੀਕ ਹੈ। ਤੇ ਬਾਈ ਤੁਸੀਂ ਕਿਹੜੇ ਜ਼ਿਲ੍ਹੇ ਤੋਂ ਮੇਰਾ ਵੀਰ ਬਿਲੋਂਗ ਕਰਦੇ ਹੋ, ਕਮੈਂਟ ਵਿੱਚ ਜ਼ਰੂਰ ਦੱਸਿਓ। ਤੇ ਬਾਈ ਤੁਹਾਨੂੰ ਵੀ ਕਿਹੜੀ ਕਿਹੜੀ ਗੱਡੀ ਚਾਹੀਦੀ ਹੈਗੀ, ਪ੍ਰੋਫਾਈਲ ਦੇ ਜਿਹੜੇ ਆਪਣੀ ਫੋਟੋ ਆ ਨਾ ਜੀ ਇਹਦੀ ਆਪਣੀ ਪੇਜ ਦੀ, ਉਹਦੇ ਵਿੱਚ ਨੰਬਰ ਹੈਗਾ, ਬਾਕੀ ਮੈਂ ਦੁਬਾਰੇ ਅਪਡੇਟ ਕਰ ਦੂੰ ਇੰਡੀਆ ਦਾ ਨੰਬਰ, ਠੀਕ ਹੈ। ਕਿਸੇ ਵੀਰ ਨੂੰ ਕੋਈ ਗੱਡੀ ਚਾਹੀਦੀ ਆ ਤਾਂ ਬਾਈ ਆਪਣੇ ਨਾਲ ਰਾਬਤਾ ਕਰ ਸਕਦਾ ਉਹ, ਠੀਕ ਹੈ। ਆਪਾਂ ਉਹਨਾਂ ਦੀ ਪੂਰੀ ਪ੍ਰੋਪਰ ਤਰੀਕੇ ਨਾਲ ਹੈਲਪ ਕਰਾਂਗੇ। ਬਾਕੀ ਤਾਂ ਵੀਰੇ ਤੁਸੀਂ ਇਹ ਦੱਸੋ ਆਪਣੇ ਰੇਟ ਕਿੱਦਾਂ ਹੁੰਦੇ ਨੇ। ਬਾਕੀ ਬਾਈ ਆਪਣੀ ਕੋਸ਼ਿਸ਼ ਇਹੀ ਰਹਿੰਦੀ ਆ ਵੀ ਵਧੀਆ ਤੋਂ ਵਧੀਆ ਬਾਈ ਰੇਟ ਹੋਣ ਤੇ ਬਾਈ ਵਧੀਆ ਤੋਂ ਵਧੀਆ ਗੱਡੀ ਹੋਵੇ, ਠੀਕ ਹੈ। ਇਹੀ ਬਾਈ ਕੋਸ਼ਿਸ਼ ਰਹਿੰਦੀ ਆ ਆਪਣੀ ਵੀ ਬਾਈ ਵਧੀਆ ਤਰੀਕੇ ਨਾਲ ਤੁਹਾਨੂੰ ਸਸਤੀ ਤੋਂ ਸਸਤੀ ਤੇ ਵਧੀਆ ਤੋਂ ਵਧੀਆ ਵੀਰੇ ਗੱਡੀ ਦਵਾਈ ਜਾਵੇ। ਵੀਰ ਜੀ ਮੈਂ ਛੁੱਟੀ ਆਉਣਾ ਗਾ 20 ਅਪ੍ਰੈਲ ਨੂੰ, ਕੋਈ ਸਵਿਫਟ ਘੱਟ ਤੋਂ ਘੱਟ VDI brother ਕੋਈ ਲੱਭ ਕੇ ਦਿਓ, ਤਰਨ ਤਾਰਨ ਤੋਂ ਮੈਂ। ਹਰਪ੍ਰੀਤ ਵੀਰੇ ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਤੁਸੀਂ ਪੈਸੇ ਕਿੰਨੇ ਲਾਉਣੇ ਆ ਮੈਨੂੰ ਪਤਾ ਲੱਗੇ, ਫਿਰ ਉਹਦੇ ਹਿਸਾਬ ਨਾਲ ਵੀਰੇ ਮੈਂ ਤੁਹਾਨੂੰ ਦੱਸ ਦੂੰ ਵੀ ਆਹ ਇੰਨੇ ਕੁ ਰੇਂਜ ਦੇ ਵਿੱਚ ਇੰਨੀ ਕੁ ਵੀਰੇ ਗੱਡੀ ਆਉਣੀ ਆ ਮੇਰਾ ਵੀਰ, ਹੈ ਨਾ।
ਜਲੰਧਰ ਭੋਗਪੁਰ ਤੋਂ, ਠੀਕ ਹੈ ਬਾਈ, welcome ਹੋ ਗਿਆ ਵੀਰੇ। ਬੂਟਾ ਸਿੰਘ, ਹਾਂਜੀ ਬ੍ਰਦਰ, ਮੇਰੀ ਫੈਮਿਲੀ ਬੋਲਦੀ ਆ ਪਹਿਲਾਂ ਛੋਟੀ ਕਾਰ ਲਈ ਲੋ ਸਿੱਖਣ ਲਈ। ਹਾਂਜੀ ਹਾਂਜੀ ਵੀਰੇ, ਸਹੀ ਆ ਵੀਰੇ। ਯਾਰ ਪਤਾ ਕੀ ਆ ਯਾਰ, ਹੁਣ ਆਪਾਂ ਵੱਡੀ ਗੱਡੀ ਲਵਾਂਗੇ ਵੀਰੇ, ਸਹੀ ਆ, ਐਵੇਂ ਯਾਰ ਕਿਸੇ 'ਚ ਵੱਜ ਵੁੱਜ ਜਾਂਦੇ ਨਾਲ ਤਾਂ ਅਗਲੇ ਦਾ ਨੁਕਸਾਨ, ਅਗਲੇ ਦਾ ਨੁਕਸਾਨ ਤਾਂ ਹੋਣੇ, ਨਾਲ ਆਪਦਾ ਵੀ ਹੁਣ ਦੁਬਾਰੇ ਹੋਣਾ ਨਾ, ਠੀਕ ਹੈ। ਤਾਂ ਆਪਾਂ ਇਹੀ ਕਹਿਣਾ ਵੀ ਯਾਰ ਛੋਟੀ ਤੋਂ ਛੋਟੀ ਗੱਡੀ ਹੋਵੇ ਇੱਕ ਤੇ ਮਤਲਬ ਲੱਗ ਲੁੱਗ ਵੀ ਜਾਂਦੇ ਆ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ, ਬਾਅਦ ਵਿੱਚ ਓਨੇ ਦੇ ਉਹਨੇ ਫਿਰ ਸੇਲ ਹੋ ਜਾਣਾ ਗਾ, ਠੀਕ ਹੈ। ਨਾਲੇ ਛੋਟੀ ਗੱਡੀ ਦੀ ਵੀਰੇ ਰਿਪੇਅਰ ਛੋਟੀ ਹੁੰਦੀ ਆ, ਵੱਡੀ ਦੀ ਗੱਡੀ ਦੀ ਰਿਪੇਅਰ ਵੱਡੀ ਹੁੰਦੀ ਆ, ਤੁਹਾਨੂੰ ਪਤਾ ਨਾ। ਜੇ ਹੁਣ ਮੰਨ ਕੇ ਚੱਲੋ ਬਾਈ ਮਰੂਤੀ ਦਾ ਕਿਤੇ ਇੰਜਨ ਵੀ ਉਹ ਖਰਾਬ ਹੁੰਦਾ ਗਾ, ਮੰਨ ਲਓ ਐਕਸੀਡੈਂਟ ਦੇ ਵਿੱਚ ਕਿਤੇ ਮਰੂਤੀ ਦਾ ਇੰਜਨ ਵੀ ਖਰਾਬ ਹੁੰਦਾ ਗਾ, ਤਾਂ ਬਾਈ 2000 ਦਾ ਇੰਜਨ ਆਉਂਦਾ ਗਾ, ਚੁੱਪ ਕਰਕੇ ਮਰੂਤੀ ਦਾ ਇੰਜਨ ਧਰਿਆ ਜਾਂਦਾ, ਠੀਕ ਹੈ। ਇਹ ਆਉਂਦਾ ਵੀਰੇ। ਐ ਹੁਣ ਵੀਰੇ ਵੱਡੀ ਗੱਡੀ ਆਪਾਂ ਸਵਿਫਟ ਨਾਲ ਪੰਗਾ ਲਵਾਂਗੇ ਤਾਂ 25-30 ਹਜ਼ਾਰ ਰੁਪਏ ਦਾ ਵੀਰੇ ਕੁੰਡਾ ਖੜਾ ਹੋ ਜਾਂਦਾ, ਸਹੀ ਆ। ਤਾਂ ਬਸ ਇੱਕੋ ਹੀ ਗੱਲ ਕਹੂੰ ਵੀ ਛੋਟੀ ਗੱਡੀ ਨਾਲ ਹੀ ਜੇ ਤੁਸੀਂ ਡਰਾਈਵਿੰਗ ਸਿੱਖ ਰਹੇ ਬਾਈ, ਛੋਟੀ ਨਾਲ ਹੀ ਸਿੱਖੋ, ਵਧੀਆ ਗੱਲ, ਠੀਕ ਹੈ। ਵੱਡੀ ਤਾਂ ਬਾਅਦ ਜਦੋਂ ਮਰਜ਼ੀ ਲੈ ਲਓ ਬਾਈ, ਹੈ ਨਾ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ। ਪਰ ਜੇ ਸਿੱਖਣੀ ਆ ਤਾਂ ਛੋਟੀ ਗੱਡੀ ਤੋਂ ਸਟਾਰਟ ਕਰੋ। ਕਿਉਂ ਵੀਰੇ, ਜਿਹੜੇ ਬੰਦੇ ਨੇ ਮਰੂਤੀ ਚਲਾ ਲਈ ਅੱਧਾ ਮਕੈਨਿਕ ਬਣ ਜਾਂਦਾ ਹੈਗਾ, ਠੀਕ ਹੈ। ਉਹਨਾਂ ਨੂੰ ਪਤਾ ਲੱਗ ਜਾਂਦਾ ਬਾਈ ਕਿੱਦਾਂ ਗੱਡੀ ਨਾਲ ਅੱਗੇ ਡੀਲ ਕਰਨੀ ਹੈਗੀ, ਮਤਲਬ ਰਸਤੇ 'ਚ ਜੇ ਕੋਈ ਮਤਲਬ ਕੋਈ ਗੱਲਬਾਤ ਵੀ ਹੋ ਜਾਂਦੀ ਆ ਤਾਂ ਬੰਦਾ ਆਪੇ ਸੈਟਿੰਗ ਕਰ ਲੈਂਦਾ ਉਹਦੀ, ਠੀਕ ਹੈ। ਅਤੇ ਮਰੂਤੀ ਦੇ ਵਿੱਚ ਇੱਕ ਪਲਾਸ ਅਤੇ ਇੱਕ ਚਾਬੀ ਹੁੰਦੀ ਆ 13-14 ਨੰਬਰ ਦੀ, ਉਹ ਜ਼ਰੂਰ ਰੱਖਿਓ, ਇੱਕ 10 ਨੰਬਰ ਦੀ ਚਾਬੀ, ਠੀਕ ਹੈ। ਜਿੱਥੇ ਮਰਜ਼ੀ ਬਾਜੋ ਤੁਸੀਂ ਆਪ ਸੈੱਟ ਕਰਕੇ ਉਹਨੂੰ ਲੈ ਆਵੋਗੇ, ਕੋਈ ਚੱਕਰ ਵਾਲੀ ਗੱਲ ਨਹੀਂ, ਇੱਡੀ ਗੱਲਬਾਤ ਨਹੀਂ ਹੁੰਦੀ ਬਾਈ ਉਹਦੇ ਵਿੱਚ। ਅਤੇ ਤੁਸੀਂ ਬਾਈ ਕਿੱਥੋਂ ਕਿੱਥੋਂ ਬਾਈ ਬਿਲੋਂਗ ਕਰਦੇ ਹੋ ਮੇਰਾ ਵੀਰ, ਹੈ ਨਾ, ਜ਼ਰੂਰ ਦੱਸਿਓ। ਸੁੱਖ ਭਾਜੀ ਸਤਿ ਸ੍ਰੀ ਅਕਾਲ ਜੀ। ਸਤਿ ਸ੍ਰੀ ਅਕਾਲ ਵੀਰੇ। ਜਤਿੰਦਰ ਵੀਰੇ ਕੀ ਹਾਲ ਚਾਲ ਹੈ ਜੀ? ਠੀਕ ਠਾਕ ਹੋ ਬਾਈ? ਸਿਹਤਾਂ ਤਬੀਅਤਾਂ ਠੀਕ ਨੇ ਬਾਈ? ਲਾਈਕ ਕਰੋ ਯਾਰ ਬਾਈ, ਜਿੰਨੇ ਬਾਈ ਬੈਠੇ ਨੇ, 39 ਬਾਈ ਬੈਠੇ ਨੇਗੇ, ਤੇ ਲਾਈਕ ਕਰੋ, ਠੀਕ ਹੈ, ਸ਼ੇਅਰ ਕਰ ਦਿਆ ਕਰੋ ਯਾਰ। ਪਤਾ ਕੀ ਹੈ ਆਪਣਾ ਨਾ, ਇੱਕ ਤਾਂ ਪਹਿਲਾਂ ਮਤਲਬ ਉਹਦਾ ਸਿਸਟਮ ਨਹੀਂ ਹੋ ਰਿਹਾ ਸੀ ਨਾ,
43 ਆ। 43 69।
ਤੇ ਆਹ ਥੋੜ੍ਹਾ ਹੁਣ ਐਕਸੀਡੈਂਟ ਜਿਹਾ ਹੋ ਗਿਆ ਦੀ ਯਾਰ, ਰੀਚ ਨਾ ਡਿੱਗੀ ਜਾ ਰਹੀ ਹੈ ਪੇਜ ਦੀ, ਠੀਕ ਹੈ। ਤੇ ਬਾਈ ਬਣ ਕੇ ਯਾਰ ਲਾਈਕ ਕਰਿਆ ਕਰੋ ਵੱਧ ਤੋਂ ਵੱਧ, ਪੇਜ ਦੀ ਰੀਚ ਚੱਕੋ, ਹੈ ਨਾ। ਤੇ ਬਾਈ ਕੁਛ ਨਹੀਂ ਬਣ ਰਿਹਾ ਹੈਗਾ, ਘਰੇ ਬੈਠੇ ਬਸ ਮੱਖੀਆਂ ਮਾਰ ਦਿਆਂਗੇ, ਸਹੀ ਹੈ ਜੀ। ਤੇ ਥੋੜ੍ਹਾ ਹੌਸਲਾ ਦਿਆ ਕਰੋ ਬਾਈ, ਹੈ ਨਾ, ਕਮੈਂਟ ਕਰਿਆ ਕਰੋ, ਤੇ ਕਮੈਂਟ ਕਰਕੇ ਦੱਸਿਆ ਕਰੋ ਬਾਈ ਕਿੱਥੇ ਕੋਈ ਕਮੀ ਪੇਸ਼ੀ ਹੈਗੀ, ਹੈ ਨਾ, ਠੀਕ ਹੈ।
ਕਾਲਿੰਗ ਆ ਰਹੀ। ਕਾਲਿੰਗ ਕਹਿ ਦੋ, ਕਾਲ ਕਰੀ ਜਾਂਦੇ ਆ।
ਕੋਈ ਨਹੀਂ, ਤੇ ਬਾਈ ਕਿੱਥੇ ਕੋਈ ਕਮੀ ਪੇਸ਼ੀ ਹੁੰਦੀ ਜ਼ਰੂਰ ਦੱਸਿਆ ਕਰੋ। ਤਾਂ ਬਾਈ ਲਾਈਕ ਕਰੋ ਯਾਰ, ਹੈ ਨਾ, ਠੀਕ ਹੈ, ਲਾਈਕ ਕਰੋ, ਸ਼ੇਅਰ ਕਰੋ। ਬ੍ਰਦਰ ਜਲੰਧਰ ਵਾਲੇ ਏਰੀਏ 'ਚ ਵੀ ਕੋਈ ਕਾਰ ਬਾਜ਼ਾਰ ਦੀ ਵੀਡੀਓ ਬਣਾਇਓ ਵੀਰੇ। ਆਪਾਂ ਜਲੰਧਰ ਏਰੀਏ ਵਿੱਚ ਪਤਾ ਕਿਉਂ ਨਹੀਂ ਆਉਂਦੇ ਹੈਗੇ ਯਾਰ, ਰੇਟ ਬਹੁਲੇ ਨਜਾਇਜ਼ ਨੇ ਯਾਰ, ਹੈ ਨਾ। ਕਿਉਂ ਆਪਾਂ ਦੇਖ ਬਸ ਇੱਕ ਚੀਜ਼ ਲਈ ਹੋਵਾਂਗੇ ਜਾਣੇ ਜਾਂਦੇ ਆ ਵੀ ਯਾਰ ਜਿਹੜੇ ਰੇਟ ਨੇ ਜਮੀ ਜ਼ੀਰੋ ਲੈਵਲ 'ਤੇ ਚੱਕ ਕੇ ਲਿਆਉਣੇ ਨੇ ਆਪਾਂ, ਠੀਕ ਹੈ। ਘੱਟ ਰੇਂਜ ਵਾਲੇ ਆਪਾਂ ਵੀਡੀਓ ਪਾਉਂਦੇ ਨੇ ਬਈ, ਜੇ ਆਪਾਂ ਹੁਣ ਵੱਧ ਰੇਂਜ ਵਾਲੇ ਬਈ ਗੱਡੀਆਂ ਦੀ ਵੀਡੀਓ ਪਾਉਣ ਲੱਗ ਗਏ ਯਾਰ, ਹੈ ਨਾ, ਫਿਰ ਦੂਜੇ ਬਲੋਗਰਾਂ ਤੇ ਆਪਣੇ ਬਲੋਗਰ ਦੇ ਵਿੱਚ ਫਰਕ ਨਹੀਂ ਰਹਿ ਜਾਣਾ, ਠੀਕ ਹੈ। ਬੁਲਾਉਂਦੇ ਆ ਬਈ, ਕੋਈ ਚੱਕਰ ਵਾਲੀ ਗੱਲ ਨਹੀਂ ਹੈਗੀ, ਪਰ ਆਪਾਂ ਵੀਰੇ ਪਾਉਣੇ ਨਹੀਂ ਹੈਗੇ।
ਕਾਰ ਦੀ ਵੀਡੀਓ ਪਾ ਦਾਂਗੇ, ਪਾ ਦਾਂਗੇ ਵੀਰੇ, ਪਾ ਦਾਂਗੇ, ਕੋਈ ਚੱਕਰ ਵਾਲੀ ਗੱਲ ਨਹੀਂ ਗੀ। ਤੇ ਐਂ ਵੀਰੇ ਯਾਰ, ਇੱਧਰ ਜਿਹੜੇ ਕਾਰ ਬਾਜ਼ਾਰ ਨਾ, ਜਲੰਧਰ ਹੋ ਗਿਆ, ਹੁਸ਼ਿਆਰਪੁਰ, ਇੱਧਰ ਬਾਕੀ ਸਾਰੇ ਇੱਧਰਲੇ ਜਿਹੜੇ ਆਪਣਾ ਮਾਝਾ ਏਰੀਆ ਹੈਗਾ ਨਾ, ਠੀਕ ਹੈ ਬਈ ਯਾਰ, ਰੇਟ ਥੋੜ੍ਹੇ ਵੱਧ ਨੇ ਕਾਰਾਂ ਦੇ ਅਤੇ ਬਈ ਆਪਾਂ ਤਾਂ ਨਾ ਤਾਂ ਸੇਲ ਹੀ ਹੋਣੀ ਨਾ, ਨਾਲੇ ਤੁਸੀਂ ਸਾਨੂੰ ਚਾਰ ਗਾਲਾਂ ਕੱਢੋਗੇ, ਹੈ ਨਾ, ਠੀਕ ਹੈ। ਜੇ ਕੋਈ ਹੋਰ ਮਰੂਤੀ 800 ਪਾਸਿੰਗ ਵਾਲੀ ਹੋਵੇ ਤਾਂ ਵੀਰੇ ਜ਼ਰੂਰ। ਵੀਰੇ Whatsapp 'ਤੇ ਨਾ ਤੁਸੀਂ ਕੁਛ ਨਹੀਂ ਕਰਨਾ ਹੈਗਾ, Whatsapp 'ਤੇ ਪਾਸਿੰਗ ਵਾਲੀ ਮਰੂਤੀ ਲਿਖ ਕੇ ਮੈਸੇਜ ਕਰ ਦਿਓ ਮੈਨੂੰ, ਠੀਕ ਹੈ। ਜਦੋਂ ਵੀ ਮੇਰੇ ਲਈ ਕੋਈ ਮਰੂਤੀ ਆਉਂਦੀ ਹੈਗੀ ਤਾਂ ਵੀਰੇ ਮੈਂ ਕੁਛ ਨਹੀਂ ਕਰਦਾ ਹੁੰਦਾ, ਮੇਰੇ ਲਈ ਫੋਟੋ ਆਉਂਦੇ ਨੇ, ਮੈਂ ਉੱਤੇ ਮਰੂਤੀ ਸਰਚ ਕਰ ਲੈਂਦਾ ਹੁੰਦਾ। ਜਿੰਨੇ ਬੰਦੇ ਨੂੰ ਮਰੂਤੀ ਗੱਡੀ ਚਾਹੀਦੀ ਹੋਵੇ ਵੀਰੇ, ਮੈਂ ਸੈਂਡ ਕਰ ਦਿੰਦਾ ਹੁੰਦਾ, ਠੀਕ ਹੈ। ਮੇਰਾ ਇਹੀ ਆ, ਮੈਂ ਇੱਕ ਵਾਰੀ ਬਾਈ ਨੂੰ ਕਹਿ ਦਿੰਦਾ ਬਾਈ ਜਿਹੜੀ ਤੁਹਾਨੂੰ ਗੱਡੀ ਚਾਹੀਦੀ ਆ, ਇੱਕ ਵਾਰ ਮੈਸੇਜ ਪਾ ਦਿਆ ਕਰੋ ਉਹੀ ਗੱਡੀ ਦਾ ਨਾਂ ਲਿਖ ਕੇ। ਜਦੋਂ ਮੇਰੇ ਲਈ ਕੋਈ ਉਹ ਗੱਡੀ ਆਉਂਦੀ ਵੀਰੇ, ਮੈਂ ਉੱਪਰ ਸਰਚ ਕਰ ਲਾਂ, ਜਿੰਨੇ ਵੀਰਾਂ ਨੇ ਉਹ ਗੱਡੀ ਚਾਹੀਦੀ ਹੁੰਦੀ ਆ, ਉਹਨਾਂ ਸਾਰਿਆਂ ਨੂੰ ਪਾ ਦਿੰਦਾ ਹੁੰਦਾ ਇੱਕ ਵਾਰੀ, ਠੀਕ ਹੈ। ਓਕੇ ਜੀ, ਹਾਂਜੀ ਵੀਰੇ। ਬਾਕੀ ਮੈਂ ਵੀਰੇ ਅਪਡੇਟ ਕਰ ਦੇਣਾ ਨੰਬਰ ਇਹਤੇ। ਅਤੇ ਐਂ ਵੀ ਪਹਿਲਾਂ ਦੁਬਈ ਦਾ ਨੰਬਰ ਸੀ, ਉਹ ਹੁਣ ਬੰਦ ਹੋ ਗਿਆ, ਅਤੇ ਐਂ ਵੀ ਆਪਾਂ ਇੰਡੀਆ ਦਾ ਨੰਬਰ ਆਪਣੇ ਕੋਲ ਚੱਲਦਾ ਇਸ ਟਾਈਮ। ਅਤੇ ਬਾਕੀ ਹੋਰ ਸੁਣਾਓ, ਠੀਕ ਠਾਕ ਹੋ ਸਾਰੇ ਵੀਰੇ? ਹੋਰ ਬਾਈ ਗੱਲਾਂ ਬਾਤਾਂ? ਹੋਰ ਸੁਣਾਓ ਬਾਈ ਗੱਲਾਂ ਬਾਤਾਂ ਨਾ। ਵਧੀਆ ਬ੍ਰਦਰ, ਤੁਸੀਂ ਦੱਸੋ ਠੀਕ ਹੋ? ਹਾਂਜੀ ਹਾਂਜੀ, ਵਧੀਆ ਵੀਰੇ ਯਾਰ, ਬਸ ਲੱਤਾਂ ਨਾਲ ਲੜੀ ਜਾਂਦੇ ਹੈਗੇ। ਥੋੜ੍ਹੇ ਦਿਨ ਪਹਿਲਾਂ ਐਕਸੀਡੈਂਟ ਹੋ ਗਿਆ ਸੀਗਾ, ਆਹ ਟੁੱਟ ਗਿਆ ਯਾਰ, ਆਹ ਟੁੱਟ ਗਿਆ ਸੀਗਾ, ਠੀਕ ਹੈ। ਹੁਣ ਵੀ ਖੈਰ ਪੱਟੀ ਜਿਹੀ ਲੱਗੀ ਹੋਈ ਆ ਤਾਂ ਨਾ, ਅਤੇ ਆਹ ਚੀਜ਼ ਨਾ ਦੋ ਜਗ੍ਹਾ ਟੁੱਟ ਗਈ, ਤੇ ਹੰਸ ਨਹੀਂ ਹੁੰਦਾ ਉਹ ਚੀਜ਼। ਮੈਨੂੰ ਲੱਗਦਾ ਬ੍ਰਦਰ ਤੁਹਾਡੇ ਨਾਲ ਮੇਰਾ ਫੋਨ ਤਾਂ ਥੋੜ੍ਹਾ ਟਾਈਮ ਪਹਿਲਾਂ ਗੱਲ ਹੋਈ ਆ। ਹਾਂਜੀ ਹਾਂਜੀ, ਹੋ ਸਕਦਾ ਵੀਰੇ ਆਪਣੇ ਨਾਲ ਹੋਈ ਹੋਵੇ ਗੱਲ, ਠੀਕ ਹੈ। ਪਰ ਐਂ ਵੀ ਜੇ ਆਪਾਂ ਕੰਟੀਨਿਊ ਗੱਲ ਕਰਦੇ ਰਹੀਏ ਨਾ ਵੀਰੇ, ਤਾਂ ਮਤਲਬ ਪਤਾ ਲੱਗਦਾ ਰਹਿੰਦਾ ਨਾ ਵੀ ਕਿਹਨਾਂ ਨੇ ਗੱਲ ਕਰੀ ਆ। ਹੁਣ ਕਈ ਵਾਰ ਵੀਰੇ ਗੈਪ ਪੈ ਜਾਂਦਾ ਵਿੱਚ ਦੀ, ਸਹੀ ਜੀ, ਫਿਰ ਐਂ ਵੀ ਪਤਾ ਨਹੀਂ ਲੱਗਦਾ ਜਲਦੀ।
ਮਿੱਤਰੋ, alto ਲੈਣੀ ਆ, 1, 2 ਆਹਾ ਬਾਈ।
ਵਰਨਾ ਵਾਲੀ ਵੀਡੀਓ ਦੇਖ ਕੇ। ਅੱਛਾ ਅੱਛਾ, ਠੀਕ ਹੈ ਬਾਈ। ਕਿਹੜੀ ਜਗ੍ਹਾ ਤੋਂ ਮੇਰਾ ਵੀਰ? ਬੂਟਾ ਸਿੰਘ ਫਿਰੋਜ਼ਪੁਰ ਤੋਂ। ਅੱਜ ਹੀ ਗੱਲ ਹੋਈ ਸੀ ਵੀਰੇ? ਜੇ ਤਾਂ ਅੱਜ ਗੱਲ ਹੋਈ ਹੈ ਫਿਰ ਤਾਂ ਮੇਰੇ ਧਿਆਨ 'ਚ ਹੋਊ ਵੀਰੇ।
ਜੇ ਤਾਂ ਬਈ ਅੱਜ ਗੱਲ ਹੋਈ ਆ ਫਿਰ ਤਾਂ ਮੇਰੇ ਧਿਆਨ 'ਚ ਹੋਊ, ਅਦਰਵਾਈਜ਼ ਤਾਂ ਨਹੀਂ, ਕਿਉਂਕਿ ਵਰਨਾ ਦੀ ਵੀਡੀਓ ਅੱਜ ਪਾਈ ਆ ਬਈ। ਤੇ ਬਈ ਹੋਰ ਠੀਕ ਠਾਕ ਸਾਰੇ ਵੀਰ? ਕਿਵੇਂ ਚੱਲ ਰਹੇ ਨੇ ਕੰਮਕਾਰ ਵੀਰੇ? ਮਿਲੀ ਜਾਂਦੇ ਨੇ ਸੈਲਰੀਆਂ ਟਾਈਮ ਨਾਲ? ਤੇ ਤਕਰੀਬਨ ਮੈਨੂੰ ਲੱਗਦਾ ਵੀਰੇ ਜ਼ਿਆਦਾਤਰ ਵੀਰ ਬਾਹਰ ਹੀ ਹੋਣਗੇ ਨਾ। ਹਾਂ, ਹੁਣ ਥੋੜ੍ਹਾ ਟਾਈਮ ਪਹਿਲਾਂ। ਠੀਕ ਹੈ ਬਾਈ, ਠੀਕ ਹੈ, ਸਹੀ। ਆਏ ਤੇ ਵੀ ਅੱਜ ਘੱਟੋ ਘੱਟ ਆਏ ਨੇ ਮੈਨੂੰ 6-7 ਫੋਨ ਆਏ ਨੇਗੇ ਵਰਨਾ ਗੱਡੀ ਦੇ, ਠੀਕ ਹੈ। ਇੱਕ ਦੋ ਵੀਰ ਕਹਿ ਵੀ ਰਹੇ ਨੇ ਵੀ ਭਾਈ ਅਸੀਂ ਆਉਣਾ ਗਾ ਸਵੇਰੇ। ਤੇ ਬਈ ਦੱਬ ਕੇ ਕਰੋ ਸ਼ੇਅਰ ਮੇਰਾ ਵੀਰ। ਮੈਂ ਵਰਨਾ ਕਾਰ ਦੀ ਪਿਕਸ ਮੰਗੀ ਆ। ਅੱਛਾ, WhatsApp 'ਤੇ ਮੈਸੇਜ ਕੀਤਾ ਵੀਰ ਤੁਸੀਂ? 36890 ਵਾਲਾ ਨੰਬਰ ਤਾਂ ਨਹੀਂ ਬਾਈ ਕਿਤੇ ਤੁਹਾਡਾ? ਕਿਉਂਕਿ ਮੈਂ ਐਕਚੁਅਲੀ ਗਿਆ ਹੋਇਆ ਸੀ ਥੋੜ੍ਹਾ ਜਿਹਾ, ਹੁਣ ਸ਼ਾਮ ਨੂੰ ਬਾਹਰ ਗਿਆ ਸੀਗਾ, ਠੀਕ ਹੈ, ਤਾਂ ਕਰਕੇ ਬਾਈ ਮੇਰੇ ਤੋਂ ਫੋਟੋ ਨਹੀਂ ਸੈਂਡ ਹੋਈਆਂ ਹੈਗੀਆਂ। ਪਹਿਲਾਂ ਤਾਂ ਮੈਂ ਸੈਂਡ ਕਰਤੇ ਸੀ ਜਿਹੜੇ ਵੀਰਾਂ ਨੇ ਮੰਗੀਆਂ ਸੀਗੀਆਂ, ਅਤੇ ਮਤਲਬ ਚੈੱਕ ਵੀ ਕਰ ਲਿਓ, ਹੁਣ ਆ ਗਿਆ ਹੋਣਾ ਤੁਹਾਡੇ ਲਈ ਫੋਟੋ, ਦੇਖ ਲਿਓ ਨਾ। ਅਤੇ ਹੋਰ ਸੁਣਾਓ ਬਈ, ਗੱਲਾਂ ਬਾਤਾਂ ਠੀਕ ਠਾਕ ਹੋ ਸਾਰੇ? ਚਲੋ ਠੀਕ ਹੈ ਬਾਈ ਜੀ, ਹੈਂ ਆਪਾਂ। ਹਾਂਜੀ ਬ੍ਰਦਰ, ਮੈਂ ਤੁਹਾਨੂੰ WhatsApp 'ਤੇ ਮੈਸੇਜ ਵੀ ਕਰਿਆ ਹੋਇਆ। ਠੀਕ ਹੈ ਬਾਈ, ਚੈੱਕ ਕਰੋ, ਫੋਟੋ ਮੈਨੂੰ ਲੱਗਦਾ ਆ ਗਈਆਂ ਤੁਹਾਡੇ ਕੋਲ, ਦੇਖ ਲਓ ਮੇਰਾ ਵੀਰ, ਹੈ ਨਾ। ਅਤੇ ਠੀਕ ਹੈ ਬਾਈ ਜੀ, ਹੈਂ ਮਿਲਦੇ ਆਪਾਂ ਕੱਲ੍ਹ ਨੂੰ। ਰੋਜ਼ ਆਪਾਂ ਬਾਈ ਰੂਟੀਨ ਦੇ ਵਿੱਚ ਲਾਈਵ ਚਲਾਇਆ ਕਰਾਂਗੇ, ਹੈ ਨਾ। ਅਤੇ ਸ਼ਾਮ ਨੂੰ ਤੁਸੀਂ 8 ਵਜੇ ਤੋਂ ਲੈ ਕੇ 9 ਵਜੇ ਤੱਕ 1 ਘੰਟਾ ਬਈ ਆਪਾਂ ਲਾਈਵ ਕਰਿਆ ਕਰਾਂਗੇ, ਠੀਕ ਹੈ। ਬਾਕੀ ਡਿਪੈਂਡ ਹੈਗਾ ਬਾਈ ਮੂਡ 'ਤੇ, ਹੈ ਨਾ। ਜੇ ਐਂ ਮਤਲਬ ਜ਼ਿਆਦਾ ਵੀਰ ਬੈਠੇ ਨੇ, ਹੈ ਨਾ, ਕੋਈ ਗੱਲਾਂ ਬਾਤਾਂ ਮਤਲਬ ਸਿਲਸਿਲਾ ਚੱਲਦੀ ਰਹਿੰਦਾ ਕਈ ਵਾਰ, ਹੈ ਨਾ, ਕੁਐਸਚਨਾਂ ਦਾ, ਅਤੇ ਫਿਰ ਬਾਈ ਆਪਾਂ ਲੌਂਗ ਟਾਈਮ ਰਿਹਾ ਕਰਾਂਗੇ। ਹਰਪ੍ਰੀਤ ਸਿੰਘ ਬਾਈ ਕਿਵੇਂ ਆ? ਵਧੀਆ ਬਾਈ, ਵਧੀਆ, ਠੀਕ ਠਾਕ, ਤੁਸੀਂ ਸੁਣਾਓ, ਹੈ ਨਾ। ਹਾਂਜੀ ਬ੍ਰਦਰ, thanks. ਠੀਕ ਹੈ ਬਾਈ। ਅਤੇ ਬਾਈ ਲਾਈਕ ਕਰਕੇ ਜ਼ਰੂਰ ਜਾਇਓ ਮੇਰਾ ਵੀਰ, ਹੈ ਨਾ। ਅਤੇ ਬਾਕੀ ਆਪਣੇ ਰੇਟ ਰੂਟ ਦੱਸ ਦਿਓ ਵੀ ਸਹੀ ਹੁੰਦੇ ਨੇ ਕਿ ਜਮਾਂ ਓਕੇ। ਬਾਕੀ ਕੋਸ਼ਿਸ਼ ਬਾਈ ਇਹੀ ਰਹਿੰਦੀ ਆ ਵੀ ਵਧੀਆ ਤੋਂ ਵਧੀਆ ਤੁਹਾਡੇ ਵਾਸਤੇ ਬਾਈ ਰੇਟ ਲੈ ਕੇ ਆਈਏ, ਠੀਕ ਹੈ। ਅਤੇ ਐਂ ਦੇਖੋ ਸਾਰੇ ਵੀਰ ਮਤਲਬ ਯਾਰ ਉਹ ਨਹੀਂ ਹੁੰਦੇ ਨਾ, ਸਾਰੇ ਆਪਾਂ ਇੱਕ ਸਾਰ ਦੇ ਆਂਗੇ, ਕੋਈ ਮਤਲਬ ਯਾਰ ਪੈਸਿਆਂ ਦਾ ਨਹੀਂ ਖੇਡਦਾ ਬੰਦਾ, ਹੈ ਨਾ, ਠੀਕ ਹੈ, ਨਾ ਹੀ ਪੈਸਿਆਂ ਨਾਲ ਵੱਡਾ ਹੁੰਦਾ ਹੈਗਾ ਨਾ। ਅਤੇ ਬਾਕੀ ਕੋਈ ਚੱਕਰ ਵਾਲੀ ਗੱਲ ਨਹੀਂ ਬਈ, ਡੇਲੀ ਲਾਈਵ ਹੋਇਆ ਕਰਾਂਗੇ, ਆਇਆ ਕਰੋ ਮੇਰਾ ਵੀਰ 8 ਵਜੇ ਤੋਂ ਲੈ ਕੇ 9 ਵਜੇ ਤੱਕ। ਓਕੇ ਬ੍ਰਦਰ, ਖੁਸ਼ ਰਹੋ, thank you ਵੀਰੇ। ਠੀਕ ਹੈ ਬਾਈ, ਹੈਂ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਮੇਰਾ ਵੀਰ।
ਬਾਈ ਗੱਡੀ ਲੈਣੀ ਆ ਯਾਰ।
ਬਾਈ ਗੱਡੀ ਲੈਣੀ ਆ, ਚੱਲ ਮੈਂ ਹੁਣ ਗੱਡੀ ਦੇ ਕੇ ਜਾਂਦਾ ਬਾਈ। ਕਿਹੜੀ ਗੱਡੀ ਲੈਣੀ ਬਾਈ, ਕਿੰਨੇ ਕੁ ਪੈਸੇ ਲਾਉਣੇ, ਫਿਰ ਆਪਾਂ ਲਾਈਵ ਬੰਦ ਕਰਾਂਗੇ। ਆ ਬਾਈ ਦਾ ਹੁਣ ਚੱਲ ਆਇਆ, ਚੱਲ ਇਹਨੂੰ ਵੀ ਰਿਪਲਾਈ ਕਰ ਦਈਏ ਵੀਰੇ। ਹਰਪ੍ਰੀਤ ਸਿੰਘ ਵੀਰੇ, ਕਿਹੜੀ ਗੱਡੀ ਲੈਣੀ ਆ, ਕਿੰਨੇ ਕੁ ਤੁਸੀਂ ਪੈਸੇ ਲਾਉਣੇ ਹੈਗੇ, ਦੱਸ ਦਿਓ। ਤੇ ਬਾਈ ਸ਼ੇਅਰ ਕਰੋ ਦੱਬ ਕੇ ਤੇ ਲਾਈਵ ਨੂੰ ਲਾਈਕ ਜ਼ਰੂਰ ਕਰਿਆ ਕਰੋ, ਹਨਾ, ਜਿੰਨਾ ਵੀ ਹੋ ਸਕੇ ਸ਼ੇਅਰ ਕਰਿਆ ਕਰੋ ਗਰੁੱਪਾਂ ਦੇ ਵਿੱਚ। ਬਾਈ alto ਲੈਣੀ ਆ ਬਾਈ, alto ਕਿੰਨੇ ਕੁ ਪੈਸੇ ਲਾਉਣੇ alto ਤੇ?
ਜੇ ਤਾਂ ਬਈ alto ਤੇ 1.5 ਲੱਖ ਰੁਪਈਆ ਲਾਉਣਾ ਤਾਂ ਉਹਦਾ ਫਾਇਦੇ 'ਚ ਆ ਬਈ। 1 ਲੱਖ ਤੋਂ ਲੈ ਕੇ 1.5 ਦੇ ਵਿੱਚ ਲਾਉਣਾ ਤਾਂ ਬਈ ਬੈਸਟ ਹੈਗਾ ਨਾ। 80 90, 80 90 'ਚ ਵੀਰੇ ਮਿਲ ਤਾਂ ਜਾਊ ਯਾਰ। ਕਈ ਵਾਰ ਦੇਖੋ ਹੁਣ ਜੇ ਪਾਸਿੰਗ ਵਾਲੀ ਕਹਿੰਦੇ ਹੋਗੇ, ਪਾਸਿੰਗ ਵਾਲੀ 7 ਮਾਡਲ ਮਿਲੂ ਵੀਰੇ। ਜੇ ਪਾਸਿੰਗ ਵਾਲੀ ਵਧੀਆ ਗੱਡੀ, ਸਾਫ਼ ਗੱਡੀ ਚਾਹੀਦਾ, ਜਿਵੇਂ ਓਕੇ ਦੀ ਰਿਪੋਰਟ ਗੱਡੀ ਚਾਹੀਦੀ ਜਮਾ ਵੀ ਯਾਰ ਰੁਪਈਆ ਨਾ ਲੱਗੇ, 90,000 ਚ ਵੀਰੇ 7 ਮਾਡਲ ਮਿਲੂ ਫਿਰ, ਠੀਕ ਹੈ। ਲੱਖ ਰੁਪਏ ਦੇ ਵਿੱਚ 8 ਮਾਡਲ ਮਿਲ ਜਾਂਦੀ ਹੈਗੀ। ਸਵਿਫਟ ਕਾਰ ਦੀਆਂ ਪਿਕਸ ਪਾਉਣੀਆਂ ਨੇ, ਨੰਬਰ ਸੈਂਡ ਕਰੋ ਆਪਣਾ। 9876934843 ਨੰਬਰ ਆ ਵੀਰੇ। ਬਾਕੀ ਮੈਂ ਨਾ ਅਪਡੇਟ ਕਰ ਦੇਣਾ ਨੰਬਰ, ਠੀਕ ਹੈ। ਤੇ ਇੱਕ ਜਿਹੜਾ ਹੁਣ ਵਰਨਾ ਗੱਡੀ ਤੇ ਨੰਬਰ ਪਿਆ ਹੈਗਾ, ਉਹ ਤੇ ਕਰ ਸਕਦੇ ਹੋ ਨਾ। ਬਲੈਕ ਲੈਣੀ ਆ ਬਾਈ, ਬਲੈਕ ਫਿਰ ਥੋੜੀ ਮਹਿੰਗੀ ਮਿਲੂ ਵੀਰੇ। ਇੱਕ ਬਾਈ ਹੁਣੀ ਨਾ ਵਰਨਾ ਗੱਡੀ ਦੀ ਵੀਡੀਓ ਪਾਈ ਹੈਗੀ, ਸ਼ਾਰਟ ਵੀਡੀਓ, ਉਹਦੇ ਤੇ ਨੰਬਰ ਲਿਖਿਆ ਬਾਈ, ਉਹ ਨੰਬਰ ਤੇ ਫੋਟੋ ਪਾ ਸਕਦੇ ਹੋ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਹੈਗੀ। ਬਲੈਕ ਗੱਡੀ ਬਾਈ ਮਿਲ ਜੂ ਯਾਰ, ਥੋੜੀ ਮਹਿੰਗੀ ਮਿਲੂ ਮੇਰਾ ਵੀਰ, ਕਿਉਂ ਬਲੈਕ ਦੀ ਥੋੜੀ ਮਾਰਕੀਟ ਹੈਗੀ ਆ। ਵਧੀਆ ਗੱਡੀ ਯਾਰ, 8 ਮਾਡਲ ਸਵਾ ਸਵਾ ਤੋਂ ਉੱਤੇ ਵੀਰੇ ਮਿਲਦੀ ਹੈਗੀ ਉਹ। 11 ਮਾਡਲ ਲਓ alto ਬਾਈ, 11 ਮਾਡਲ alto ਲੈਣੇ ਕਿਸੇ ਵੀਰ ਨੇ, ਚਿੱਟੀ alto ਜਮਾ ਘੈਂਟ ਰੇਟ ਦੇ ਵਿੱਚ ਦੇਵਾਂਗੇ। ਰੇਟ ਕਿੰਨਾ ਹੋਊ ਉਹਦਾ ਪਤਾ? 1,25,000। ਸੋਚਿਆ ਵੀ ਨਹੀਂ ਹੋਣਾ ਇਹ ਰੇਟ ਦੇ ਵਿੱਚ ਬਾਈ alto ਦੇ ਦਾਂਗੇ। ਮਾਰਕੀਟ ਦੇ ਵਿੱਚ ਵੀਰੇ ਡੇਢ ਡੇਢ ਤੋਂ ਉੱਤੇ ਉੱਤੇ ਬਾਈ ਮੰਗੀ ਜਾਂਦੇ ਨੇ ਉਹਦਾ, ਠੀਕ ਹੈ। ਵਿਕੀ ਵੀ ਜਾਂਦੇ ਨੇ ਬਾਈ, 1.60 ਦੀ ਵਿਕੀ ਜਾਂਦੇ ਨੇ ਹੈਗੀਆਂ, ਇਹੀ ਗੱਲ ਨਹੀਂ ਹੈਗੀ, ਪਰ ਆਪਾਂ ਦੇ ਦਾਂਗੇ 1,25,000 ਦੇ ਵਿੱਚ। ਤੇ ਬਾਕੀ ਗੱਲਬਾਤ ਆਪਾਂ ਡੇਲੀ ਕਰਿਆ ਕਰਾਂਗੇ। ਕੱਲ੍ਹ ਨੂੰ ਵੀ ਵੀਰੇ live ਹੋਵਾਂਗੇ, ਠੀਕ ਹੈ। ਰੋਜ਼ live ਹੋਇਆ ਕਰਾਂਗੇ 8 ਵਜੇ ਤੋਂ ਲੈ ਕੇ 9, 9:30 ਵਜੇ ਤੱਕ। ਅੱਜ ਥੋੜ੍ਹਾ ਜਲਦੀ ਉਹ ਕਰ ਰਹੇ ਹਾਂ ਕਿਉਂਕਿ ਵੀਰੇ ਮਤਲਬ ਜਿੰਨੇ ਕੁ ਪਰਸਨ ਸੀਗੇ, ਜਿੰਨੇ ਕੁ ਭਰਾ ਸੀ ਆਪਣੇ, ਉਹਨਾਂ ਸਾਰਿਆਂ ਦਾ ਆਪਾਂ ਜਵਾਬ ਜਵੂਬ ਦੇ ਦਿੱਤੇ ਗੇ, ਠੀਕ ਹੈ। ਬਾਕੀ ਡਿਪੈਂਡ ਰਿਹਾ ਕਰਾਂਗੇ ਟਾਈਮ ਦੇ ਉੱਤੇ। ਚਲੋ ਠੀਕ ਹੈ ਬਾਈ ਜੀ, ਮਿਲਦੇ ਹਾਂ ਆਪਾਂ ਜਲਦੀ ਕੱਲ੍ਹ ਨੂੰ। ਸਤਿ ਸ਼੍ਰੀ ਅਕਾਲ ਜੀ।